ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੱਦਾ ਸਿੰਘ ਵਾਲੇ ਦੇ ਵਿੱਚ। ਸੱਦਾ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਗਵੰਡੀ ਪਿੰਡ ਆ, ਦੌਲਤਪੁਰੇ ਦਾ ਗਵੰਡੀ ਪਿੰਡ ਆ, ਡਗਰੂ ਦਾ ਗਵੰਡੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵੀਰ ਦਾ ਕੰਮ ਆ ਵਪਾਰ ਦਾ ਤੇ ਜਾਨਵਰ ਤੁਹਾਨੂੰ ਦਿਖਾਉਣੇ ਆ ਮਿੱਤਰੋ ਪੰਜ। ਪੰਜਾਂ ਜਾਨਵਰਾਂ ਦੀ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਆਪਾਂ ਮਾਲਕਾਂ ਤੋਂ ਲਵਾਂਗੇ। ਜਿਹੜਾ ਜਾਨਵਰ ਤੁਹਾਨੂੰ ਆਜੂਗਾ ਪਸੰਦ ਮਿੱਤਰੋ, ਜਿਹੜਾ ਜੱਚ ਜੂਗਾ, ਉਹਦੇ ਬਾਰੇ ਦੇਖ ਰੇਖ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ। ਸਾਰੀ ਜਾਣਕਾਰੀ ਲੈ ਦਿੰਦਾ ਮੈਂ ਬਾਈ ਤੋਂ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਕਰਦੇ ਬਾਅਦ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ, ਵਧੀਆ ਬਾਈ, ਚੜ੍ਹਦੀ ਕਲਾ।
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ 'ਚ ਸਾਰੇ।
ਹਾਂਜੀ।
ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਦੀ ਆਪਣਾ?
ਨਾਂ ਬਾਈ ਨਸੀਬ ਸਿੰਘ ਆ।
ਨਸੀਬ ਸਿੰਘ।
ਹਾਂਜੀ।
ਨਸੀਬ ਬਾਈ, ਘਰ ਆਪਣਾ ਕਿਹੜੇ ਪਾਸੇ ਆ ਗਿਆ?
ਘਰ ਆਪਣਾ ਬਾਈ ਪਿੰਡ ਗਿੱਲਪੱਤੀ ਵਾਲੇ ਪਾਸੇ ਆ ਤੇ ਟੈਂਕੀ ਵਾਲੀ ਗਲੀ 'ਚ ਹੋਇਆ।
ਠੀਕ ਆ ਜੀ। ਸੱਦਾ ਸਿੰਘ ਵਾਲੇ ਪਿੰਡ ਦੇ ਵਿੱਚ ਆ ਕੇ ਗਿੱਲ ਪੱਤੀ ਪੁੱਛ ਲਵੇ ਹਨਾ।
ਹਾਂਜੀ।
ਸਕੂਲ ਆ ਗਿਆ, ਸਕੂਲ ਦੇ ਨਾਲੋਂ ਹੀ ਸੜਕ ਮੁੜ ਸੁਸਾਇਟੀ ਕੋਲੋਂ।
ਨਹੀਂ, ਸੁਸਾਇਟੀ ਕੋਲੋਂ ਬਾਈ। ਹਾਂ।
ਸੁਸਾਇਟੀ ਦੇ ਕੋਲੋਂ ਮਿੱਤਰੋ ਤੁਸੀਂ ਕੰਡਕਟਰ ਸਾਈਡ ਮੁੜ ਆਉਣਾ, ਜੇ ਤੁਸੀਂ ਦੂਜੇ ਪਾਸੇ ਹੋਣੇ ਫਿਰ ਤੁਸੀਂ ਡਰਾਈਵਰ ਸਾਈਡ ਮੁੜ ਆਉਣਾ। ਅੱਛਾ ਵੀਰੇ, ਜਾਨਵਰ ਆਪਣੇ ਕੋਲ ਪੰਜ ਹਨਾ। ਪਹਿਲੇ ਨੰਬਰ ਤੇ ਮੈਂਹ ਦੀ ਕੀ ਡਿਟੇਲ ਆ ਬਾਈ?
ਮੈਂਹ ਬਾਈ ਤੀਜਾ ਸੂਆ ਸੂਣੀ ਆ ਤੇ ਬਾਈ ਇਹਦੇ 24 ਤਰੀਕ ਨੂੰ ਦਿਨ ਪੂਰੇ ਆ ਬਾਈ।
ਠੀਕ ਹੈ ਵੀਰੇ, 24 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਕਿੰਨੇ ਕੁ ਦੁੱਧ ਦੀ ਮਾਲਕਣ ਰਹੀ ਹੋਈ ਆ ਬਾਈ?
ਦੁੱਧ ਬਈ 13 ਕਿਲੋ ਦੱਸਿਆ ਮਾਲਕਾਂ ਨੇ ਯਾਰ।
ਠੀਕ ਹੈ ਵੱਡੇ ਬਾਈ, ਭਾਲ ਪਾਈ ਫਿਰਦੀ ਆ ਨਾ ਬਾਬਾ।
ਹਾਂਜੀ ਬਾਈ।
ਉਂਝ ਖਰੀ ਆ ਲੇਵੇ ਲੂਵੇ ਲੋ।
ਹਾਂ ਹਾਂ ਬਾਈ।
ਨਹੀਂ ਠੀਕ ਹੈ ਬਾਈ, ਵੱਡੀ ਬੁੱਢੀ ਪਲੀ ਪੁਲੀ ਵੀ ਆ ਯਾਰ, ਜਾਨ ਵਾਲੀ ਮੈਂਹ ਆ। ਲਿਆ ਵੀਰੇ। ਅੱਛਾ ਵੀਰੇ, ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ ਮੁਤਾਬਕ ਬਾਈ?
ਦੁੱਧ ਬਈ ਯਾਰ 13-14 ਕਿਲੋ ਦਾ ਮੂਲੀ ਗੱਲ ਚਾਹੀਦਾ ਹਨਾ।
ਦੇਣਾ ਚਾਹੀਦਾ ਵੀ ਐਡੀ ਮੈਂਹ ਆ ਹਨਾ।
ਹਾਂ।
ਅੱਛਾ, ਸੂਆ ਕਿੰਨਵਾਂ ਸੂੰਦੀ ਆ ਬਾਈ?
ਤੀਜਾ ਦੱਸਿਆ ਮਾਲਕਾਂ ਨੇ ਬਾਈ।
ਤੀਜਾ। ਠੀਕ ਆ ਵੀਰੇ, ਕੀ ਰੇਟ ਰੱਖਿਆ ਵੀਰੇ ਇਹਦਾ ਬਾਈ?
ਇਹਦਾ ਬਾਈ 1.5 ਚੋਂ ਮਾਨਤਾਨ ਕਰ ਦਿਆਂਗੇ।
1,05,000 ਦੇ ਵਿੱਚ ਮਾਨਤਨ ਕਰਦੇ।
ਹਾਂਜੀ।
ਠੀਕ ਆ ਬਾਈ। ਆ ਮੈਂਹ ਵੀ ਝੋਟੀ ਅੰਗ ਆ ਯਾਰ, ਦੁੱਧ ਪੀਣ ਨੂੰ ਕੀ ਮਾੜੀ ਆ। ਆ ਭਲਾ ਦਿਖਾ ਦੀ ਦੀਪ ਸਿੰਘ, ਲੇਵਾ ਸਾਫ ਆ, ਉਵੇਂ ਲੇਵਾ ਨਾ ਕੋਈ ਮੰਨ ਲਵੇ ਟੇਢਾ ਵੀ ਵਾ, ਕੱਲੀਆਂ ਭਲਾ ਹੀ ਭਲਾ, ਭਲਾ ਵਾਲੀ ਜਦੋਂ ਦੁੱਧੋਂ ਖਰੀ ਹੁੰਦੀ ਆ ਜਾਨਵਰ ਹਨਾ ਬਾਈ।
ਹਾਂਜੀ ਬਾਈ।
ਤੇ ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਦੂਜਾ ਸੂਆ ਸੂਈ ਵੈੜ।
ਠੀਕ ਆ,
ਇਹ ਸੂਈ ਨੂੰ 3 3.5 ਮਹੀਨੇ ਕੋ ਵੱਛੀ ਇਹਦੇ ਮਗਰ ਆਵੇ ਬਾਈ।
ਆ ਇਹਦੀ ਵੱਛੀ ਆ ਗਈ ਹੈ।
ਹਾਂਜੀ ਬਾਈ।
ਠੀਕ ਆ ਬਾਈ, ਚੋਣ ਚਾਣ ਕਿਵੇਂ ਲੱਗਾ ਵੱਡੇ ਬਾਈ?
ਚੋਣ ਚਾਣ ਪਸਮਾ ਬਹੁਤ ਚੰਗਾ, ਸੀਲ ਠੰਡੀ ਪੂਰੀ ਹੈ ਬਾਈ।
ਠੀਕ ਆ ਵੱਡੇ ਬਾਈ, ਤੇ ਬਣੀ ਬੁਣੀ ਕੋਈ ਦੱਸਿਆ ਬਈ ਮਾਲਕ?
ਨਹੀਂ ਬਾਈ ਯਾਰ,
ਠੀਕ ਆ ਵੀਰੇ, ਇਹਦਾ ਰੇਟ ਬ੍ਰਦਰ ਕੀ ਰਹੂਗਾ?
ਇਹਦਾ 27,000 ਦੀ ਦੇ ਦਾਂਗੇ ਬਾਈ।
ਦੁੱਧ ਕਿੰਨਾ ਦੱਸਿਆ ਸੀਗਾ?
ਇਹਦੇ ਨਾਲ ਦੁੱਧ 9 ਕਿਲੋ ਆ ਬਾਈ ਤੇ ਕੱਲ ਆਈ ਆਪਣੇ ਕੋਲੇ, ਆਪਾਂ 8 ਕਿਲੋ ਕਹਿ ਕੇ ਦੇਵਾਂਗੇ ਯਾਰ।
ਹਾਂ ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ। ਥੱਲੋਂ ਲੇਵਾ ਬੰਦ ਤੇ ਆ ਗਈ ਹੈ ਨਾ।
ਹਾਂਜੀ ਬਾਈ।
ਤੋਕੜ ਲੈਣ ਨਾਲੋਂ ਚੰਗਾ ਜਿੰਦਾ ਕੋਈ ਪਤਾ ਨਹੀਂ, ਉਹਦੀ ਵੱਛੀ ਦਾ ਤਾਂ ਪਤਾ।
ਬਾਕੀ ਜੇ ਕੋਈ ਸੇਵਾ ਵਾਲਾ ਭਰਾ ਹੋਵੇ ਨਾ, ਦੁੱਧ 10-11 ਕਿਲੋ ਪਿਆਈ ਜਾਊ ਬਾਈ।
ਆ ਜੂਗੀ ਵੈੜ ਦੁੱਧ ਵਾਲੀ ਆ ਬਾਈ।
ਹਾਂ।
ਵੈੜ ਦਾ ਤਾਂ ਆਪਦੇ ਤੇ ਡਿਪੈਂਡ ਆ ਯਾਰ, ਗਾਂ ਥੱਲੋਂ ਤਾਂ ਹਨਾ ਜਿੰਨੀ ਸੇਵਾ ਕਰ ਲਾ ਓਨਾ ਚੋਲਾ ਬਾਈ।
ਹਾਂਜੀ ਬਾਈ।
ਬਸ ਆਹ ਚੱਕਰ ਆ ਬਾਈ। ਲੈ ਮਿੱਤਰੋ ਵੇਖੋ ਕਰਾਂ ਦੀ।
ਓਕੇ ਬਾਈ। ਅੱਛਾ ਵੀਰੇ, ਇਹ ਆ ਗਈ 2 ਨੰਬਰ ਤੇ। 3 ਨੰਬਰ ਤੇ ਵੈੜ ਜਿਹੜੀ ਵੀਰੇ?
ਇਹ ਬਾਈ ਦੂਜਾ ਸੂਆ ਸੂਣੀ ਵੈੜ।
ਠੀਕ ਹੈ ਵੀਰੇ।
ਤੇ ਬਸ 2 ਕੁ ਦਿਨ ਕੱਢਦੀ ਹੈ ਬਾਈ ਵੈੜ।
ਤਿਆਰੀ 'ਚ ਹੀ ਹੈ ਹਨਾ?
ਹਾਂਜੀ।
ਡਾਲਿਆ ਤੇ ਕਹਿ ਸਕਦੇ ਆ।
ਹਾਂਜੀ ਹਾਂਜੀ।
ਥਣ ਲਈ ਵੈਂਦਾ ਵੀ ਚੰਗਾ ਬਾਈ ਹਨਾ?
ਹਾਂਜੀ।
ਇਹ ਕਿੰਨਵਾਂ ਸੂਆ ਦੱਸਿਆ ਸੀਗਾ ਬ੍ਰਦਰ?
ਦੂਜਾ ਸੂਆ ਦੱਸਿਆ ਬਾਈ ਜਿੰਨਾ ਤੋਂ ਲਈ ਆਪਾਂ।
ਠੀਕ ਹੈ, ਠੀਕ ਹੈ। ਇਹਨਾਂ ਦੁੱਧ ਕਿੰਨਾ ਕੁ ਦੱਸਿਆ ਬਾਈ?
ਦੁੱਧ ਵੀ 13-14 ਕਿਲੋ ਦੱਸਿਆ ਯਾਰ। ਬਾਕੀ ਜਿਹਨੇ ਖਰੀਦਣੀ ਆਪਦੀ ਸਾਂਝ ਖਰੀਦ ਲਿਆ ਨਾ।
ਦੇ ਦੂਗੀ ਇਹਨਾਂ ਦਾ ਯਾਰ ਕ੍ਰੋਸ ਅੰਗ ਕੀ ਕਹਿੰਦਾ ਲੇਵੇ ਵਾਲੀ ਆ। ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹ 42,000 ਦੀ ਵੈੜ ਦੇ ਦਾਂਗੇ ਬਾਈ।
41,000 ਦੀ?
42 ਦੀ ਬਾਈ।
40 ਤੇ 1 ਦੀ।
ਹਾਂਜੀ।
ਮਾਣ ਤਾਣ ਕਰ ਦਿਆਂਗੇ ਵਿੱਚੋਂ?
ਕਰ ਦਿਆਂਗੇ ਯਾਰ।
ਠੀਕ ਹੈ, ਲੈ ਬਾਈ 40 ਤੇ 1 ਦੀ ਗਾਂ ਮਿਲ ਜੂਗੀ, ਵੈੜ ਚੰਗੀ ਆ ਬਾਈ। ਲੈ ਦੀ ਸਹੇਲੀ ਤੇ ਲਾ ਦੇ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਦਾ। ਸੂਣ ਵਾਲੀ ਆ, 5-4 ਦਿਨ ਕੱਢਦੀ ਆ ਹਜੇ, ਬਣ ਜਾਣਾ ਇਹਨੇ ਕੋਕਾ ਪੀਸ ਥੱਲੋਂ ਬਈ। ਆ ਲੈ ਬਾਈ, ਆ ਭਾਅ ਆ ਇਹਨਾਂ ਦਾ ਅੱਜ। ਤੇ ਆ ਆ ਜਾਓ 4 ਨੰਬਰ ਤੇ ਵੱਛੀ ਬਾਈ। ਹਾਂਜੀ, ਹੁਣ ਦੱਸੋ ਵੀਰੇ ਇਹਦੇ ਬਾਰੇ।
ਇਹ ਬਾਈ ਦੰਦੋਂ ਚੌਗੀ ਆ।
ਠੀਕ ਆ।
ਅਸਰ ਆ ਬਾਈ, ਇਹਦੇ ਦਵਾਈ ਭਰਾਈ ਵੀ ਆ।
ਠੀਕ ਆ।
ਤੇ ਮੰਨ ਲਾ ਹੁਣ ਜਦੋਂ ਬੋਲੀ 15 ਕੁ ਦਿਨਾਂ ਨੂੰ ਟੀਕਾ ਭਰਾਇਆ ਜਾਊ ਇਹਦੇ ਬਾਈ।
ਠੀਕ ਆ, ਠੀਕ ਆ ਬਾਈ। ਵੀ ਮੰਨ ਲਓ ਕਹਿਣ ਤੋਂ ਭਾਵ ਸਾਂਭਣ ਵਾਲੇ ਬੰਦੇ ਤੋਂ ਬਣੀ ਬਣਾਈ ਆ, ਟੀਕਾ ਤਾਂ ਲੈ ਹੀ ਲੈਣਾ ਇਹਨੇ।
ਹਾਂਜੀ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ 10,000 ਦੀ ਦੇ ਦਾਂਗੇ ਬਾਈ।
ਠੀਕ ਆ ਬਾਈ, ਲੈ ਵੀ ਇਹ 10,000 ਦੀ ਮਿਲ ਜੂਗੀ ਮਿੱਤਰੋ ਕਰਮਾਂ ਵਾਲੀ। ਝੋਲੀ ਝਾਲੀ ਥਣ ਤੁਹਾਨੂੰ ਚੰਗਾ ਬਾਈ ਹਨਾ?
ਫੋੜ ਛਾਂਗ ਬਾਈ ਭੋਰਾ ਵੀ ਨਹੀਂ, ਚਾਰ ਹੀ ਥਣ। ਹਾਂਜੀ।
ਆ ਯਾਰ ਟ੍ਰੀਟਮੈਂਟ ਹੋ ਗਿਆ ਵੈੜ ਦਾ ਤਿਆਰ, ਬਾਕੀ ਕਿੱਡੀ ਜ਼ਬਰਦਸਤ ਹੁੰਦੀ, ਕੱਦ ਕੁੱਦ ਕਿੱਡਾ ਚੰਗਾ, ਮੂੰਹ ਮਾ ਕਿੱਡਾ ਚੰਗਾ।
ਹਾਂਜੀ ਬਾਈ।
ਹੁਣ ਆਇਆ ਲਾਸਟ ਤੇ ਤੋਹਫਾ ਜਿਹੜਾ ਆਪਾਂ ਜਮਾ ਭਾਅ ਦੇ ਵਿੱਚ ਦੇਣਾ ਅੱਜ, ਵੀ ਕਹਿਣ ਤੋਂ ਭਾਵੇਂ ਡੈਰੀ ਨਹਿਰਾਂ ਵਗਾ ਦੂ ਦੁੱਧ ਦੀਆਂ ਹਨਾ।
ਇਹ ਬਾਈ ਤੀਜਾ ਸੂਆ ਸੂਣੀ ਆ।
ਠੀਕ ਆ।
ਤੇ 24 ਤਰੀਕ ਨੂੰ ਇਹਦੇ ਦਿਨ ਪੂਰੇ ਦੱਸਿਆ ਮਾਲਕਾਂ ਨੇ।
24 ਤਰੀਕ ਨੂੰ।
ਹਾਂਜੀ ਬਾਈ।
ਇਹਦੇ ਮਿੱਤਰੋ ਆਹ ਬਾਈ ਨੇ ਆਪਾਂ ਨੂੰ ਰਿਕਾਰਡ ਦਿੱਤਾ ਹੋਇਆ ABS ਦੇ ਸਨੋਮੈਨ ਦਾ ਸੈਕਸਡ ਸੀਮਨ ਇਹਨੂੰ ਗਾਂ ਨੂੰ ਲੱਗਿਆ ਹੋਇਆ, ਜਿੱਥੋਂ ਬਾਈ ਨੇ ਖਰੀਦੀ ਉਹਨਾਂ ਨੇ ਪ੍ਰੋਪਰ ਦਿੱਤਾ ਸਾਰਾ ਕੁਝ ਲਿਖਤੀ ਰੂਪ ਦੇ ਵਿੱਚ ਬਾਈ ਨੂੰ। ਇਹਨੂੰ ਲੱਗਾ ABS ਦੇ ਸਨੋਮੈਨ ਦਾ ਸੈਕਸਡ ਸੀਮਨ ਵੱਛੀ ਵਾਲਾ ਲੱਗਿਆ ਹੋਇਆ ਬਾਈ ਇਹਨੂੰ। ਠੀਕ ਆ ਵੀਰੇ, ਇਹਨੇ ਦੁੱਧ ਕਿੰਨਾ ਦਿੱਤਾ ਸੀ ਬਾਈ?
ਦੁੱਧ ਬਾਈ ਯਾਰ ਜਿੰਨੇ ਕੋਲੋਂ ਆਈ ਨਾ ਉਹ ਬੰਦੇ ਤੇ 15 ਗਾਈਆਂ ਰੱਖੀਆਂ। ਤੇ ਉਹ ਤਾਂ ਦੇ 32-33 ਕਿਲੋ ਵੀ ਚੋਂਦੇ ਰਹੇ ਅਸੀਂ। ਵੀ ਅਸੀਂ 30 ਕਿਲੋ ਕਹਿ ਕੇ ਦਿੰਨੇ ਤੁਹਾਨੂੰ ਯਾਰ ਹੁਣ।
ਤਿਲ ਜ਼ਰੂਰ ਆ, ਦੁੱਧ ਦੀਆਂ ਨਹਿਰਾਂ ਵਗਾ ਦੂ ਹਨਾ।
ਤਿਲ ਜ਼ਰੂਰ ਆ, ਤਿਲ ਪਹਿਲੇ ਸੂਏ ਦੀ ਹੋਈ ਆ ਬਾਈ ਇਹ।
ਦੀਪ ਸਾਹਿਬ ਵਿਖਾ ਦੇ ਦੂਜਾ ਥਣ ਬਈ ਤੰਨੇ, ਆਹ ਵੇਖ ਲਓ ਬਾਈ। ਓਕੇ ਆ ਬਾਈ ਜਮਾ। ਅੱਜ ਕਿੰਨੇ ਦੀ ਦੇ ਦਈਏ ਵੀਰੇ?
ਯਾਰ 45,000 ਦੀ ਵੈੜ ਦੇ ਦਾਂਗੇ ਬਾਈ।
45,000 ਦੀ।
ਹਾਂਜੀ।
ਮਾਣ ਤਾਣ ਕਰ ਦਿਆਂਗੇ ਵਿੱਚੋਂ?
ਕਰਦੇ ਆ ਕੋਈ ਗੱਲ ਨਹੀਂ।
ਠੀਕ ਹੈ ਬਾਈ। ਨੰਬਰ ਵੀਰੇ ਦੱਸੀ ਕੇਰਾਂ ਦੀ ਕਿੰਨਾ ਆ ਗਿਆ?
94646 15952 ਬਾਈ।
ਇੱਕ ਵਾਰੀ ਹੋਰ ਵੀਰੇ।
94646 15952 ਬਾਈ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਬਾਈ ਦੇ ਨਾਲ ਗੱਲ, ਤੇ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ।